ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Punjab State Dear 50 Daily Lottery ਬਾਰੇ। ਇਹ ਜਿਹੜੀ ਲੋਟਰੀ ਆ, ਡੇਲੀ ਨਿਕਲਦੀ ਆ। ਪਹਿਲਾਂ ਜਿਹੜਾ ਇਹਦਾ ਡਰਾ ਹੁੰਦਾ ਸੀਗਾ, 25 ਲੱਖ ਰੁਪਏ ਦਾ ਇਨਾਮ ਹੁੰਦਾ ਸੀਗਾ। ਇਸ ਵਾਰ ਜਿਹੜਾ ਸਰਕਾਰ ਨੇ ਉਹ ਲੋਟਰੀ ਜਿਹੜੀ ਘਟਾਤੀ ਆ, ਪਹਿਲਾ ਪ੍ਰਾਈਜ਼ ਜਿਹੜਾ 15 ਲੱਖ ਰੁਪਏ ਦਾ ਕਰਤਾ ਹੈ। ਰਿਜ਼ਲਟ ਜਿਹੜਾ ਸ਼ਾਮ ਨੂੰ 6 ਵਜੇ ਹੁੰਦਾ, ਹਰ ਰੋਜ਼ ਡਰਾ ਹੁੰਦਾ ਇਸ ਲੋਟਰੀ ਦਾ ਤੇ 50 ਰੁਪਏ ਦੀ ਇੱਕ ਟਿਕਟ ਹੁੰਦੀ ਆ। ਪਹਿਲਾਂ ਜਿਹੜੀ ਸਕੀਮ ਹੁੰਦੀ ਸੀਗੀ, ਉਹ 5 ਲੱਖ ਟਿਕਟਾਂ ਚੋਂ ਇਨਾਮ ਨਿਕਲਦਾ ਸੀਗਾ। ਇਸ ਵਾਰ ਜਿਹੜਾ ਸਰਕਾਰ ਨੇ ਪ੍ਰਾਈਜ਼ ਵੀ ਘਟਾਤਾ ਤੇ ਟਿਕਟਾਂ ਵੀ ਘਟਾਤੀਆਂ। ਪਹਿਲਾਂ 5 ਲੱਖ ਦੀ ਸਕੀਮ ਸੀਗੀ ਤੇ ਹੁਣ ਜਿਹੜੀ ਆ 2.5 ਲੱਖ ਦੀ ਸਕੀਮ ਕਰਤੀ ਤੇ ਪੰਜ ਸੀਰੀਜ਼ਾਂ, ਹਰੇਕ ਸੀਰੀਜ਼ ਵਿੱਚ 50,000 ਟਿਕਟ ਛਪੀ ਹੁੰਦੀ ਆ। ਸਭ ਤੋਂ ਪਹਿਲਾਂ ਤੁਸੀਂ ਰਿਜ਼ਲਟ ਕਿੱਦਾਂ ਬਣਾਉਣਾ, ਤੁਹਾਨੂੰ ਦੱਸ ਦਿੰਦਾ। ਪਹਿਲਾ ਪ੍ਰਾਈਜ਼ ਵਿੱਚ 15 ਲੱਖ ਦਾ ਕਰਤਾ, ਪਹਿਲਾਂ ਉਹ ਸੀਗਾ 25 ਲੱਖ ਰੁਪਏ ਦਾ। ਪਹਿਲਾ ਪ੍ਰਾਈਜ਼ ਹਮੇਸ਼ਾ ਜੇ ਸੀਰੀਜ਼ ਹੋਈ ਤਾਂ ਸੀਰੀਜ਼ ਨਾਲ ਹੀ ਆਉਣਾ ਹੈ। ਜੇ ਪੰਜ ਅੱਖਰਾਂ ਦੀ ਲੋਟਰੀ ਤਾਂ ਪੰਜ ਅੱਖਰਾਂ ਦਾ ਹੀ ਆਉਣਾ, ਜੇ ਛੇ ਅੱਖਰਾਂ ਦੀ ਲੋਟਰੀ ਤਾਂ ਛੇ ਅੱਖਰਾਂ ਨਾਲ ਆਉਣਾ। ਇਹਦੇ ਵਿੱਚ ਸੀਰੀਜ਼ ਆ। ਹੁਣ ਪਹਿਲਾ ਪ੍ਰਾਈਜ਼ ਏ ਸੀਰੀਜ਼ ਵਿੱਚ ਆ ਗਿਆ 84602। ਨਾ ਬੀ ਵਾਲੀ ਨੂੰ ਕੁਛ ਮਿਲਣਾ, ਨਾ ਸੀ ਵਾਲੀ ਨੂੰ, ਨਾ ਡੀ ਵਾਲੀ ਨੂੰ, ਨਾ ਈ ਵਾਲੇ ਨੂੰ, ਠੀਕ ਹੈ ਜੀ। ਇਸ ਕਰਕੇ ਇਹਨਾਂ ਨੇ ਜੇ ਤੁਹਾਡੇ ਕੋਲ ਬਜਟ ਹੁੰਦਾ ਤਾਂ ਪੰਜ ਟਿਕਟਾਂ ਜ਼ਰੂਰ ਖਰੀਦਿਆ ਕਰੋ ਸੇਮ ਨੰਬਰ ਦੀ। ਇਹਦਾ ਫਾਇਦਾ ਇਹ ਆ, ਹੁਣ ਏ ਵਾਲੇ ਨੂੰ 15 ਲੱਖ ਰੁਪਏ ਮਿਲਣਾ, ਬੀ ਵਾਲੇ ਨੂੰ ਕੁਛ ਨਹੀਂ ਮਿਲਣਾ, ਸੀ ਵਾਲੇ ਨੂੰ, ਡੀ ਵਾਲੇ ਨੂੰ, ਈ ਵਾਲੇ ਨੂੰ ਕੁਛ ਨਹੀਂ ਮਿਲਣਾ। ਦੂਸਰਾ ਇਨਾਮ ਹੈਗਾ ਜੀ 9000 ਰੁਪਏ ਦੀ, ਇਹ 25 ਪ੍ਰਾਈਜ਼ ਆ। ਹੁਣ ਦੇਖੋ, ਤੁਸੀਂ ਇਹਦੇ ਵਿੱਚ ਸੀਰੀਜ਼ ਛੱਡ ਦੇਣੀ ਮੋਹਰਲੀ, ਚਾਹੇ ਤੁਹਾਡੇ ਕੋਲ ਏ ਹੋਏ, ਚਾਹੇ ਬੀ ਹੋਏ, ਚਾਹੇ ਸੀ ਹੋਏ, ਚਾਹੇ ਡੀ ਹੋਈ, ਜਾਂ ਈ ਹੋਈ, ਛੱਡ ਦੇਣੀ। ਪੰਜ ਬਣ ਗਏ, 10, 15, 20, 25, 25 ਇਨਾਮ ਨਿਕਲ ਗਏ। ਦੂਸਰਾ ਇਨਾਮ 25 ਪ੍ਰਾਈਜ਼ ਆ 9000 ਦੇ। ਫਿਰ ਹੈਗਾ 4000 ਦਾ। ਇੱਥੇ ਤੁਸੀਂ ਲੋਟਰੀ ਦੀ ਸਿਰਫ ਮੋਹਰਲੀ ਸੀਰੀਜ਼ ਛੱਡਣੀ ਤੇ ਇੱਕ ਨੰਬਰ ਛੱਡਣਾ। 5 ਤੋਂ ਲੈ ਕੇ 9 ਤੱਕ ਜਿਹੜਾ ਮਰਜ਼ੀ ਨੰਬਰ ਹੋਵੇ ਤੁਹਾਡੇ ਕੋਲ, ਸੀਰੀਜ਼ ਏ ਤੋਂ ਲੈ ਕੇ ਈ ਤੱਕ ਜਿਹੜੀ ਮਰਜ਼ੀ ਹੋਵੇ, ਉਹ ਛੱਡ ਦੇਣੀ ਆ। ਲੋਟਰੀ ਦੇ ਸਿਰਫ ਤੁਸੀਂ ਚਾਰ ਨੰਬਰ ਮੈਚ ਕਰਨੇ ਆ, 51 12, 85 82, ਇਹ 50 ਪ੍ਰਾਈਜ਼ ਆ। ਫਿਰ ਆ ਗਿਆ 2000 ਰੁਪਏ ਦਾ ਇਨਾਮ। ਇੱਥੇ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲਾ ਜਿਹੜਾ ਇੱਕ ਨੰਬਰ ਛੱਡਣਾ ਤੇ ਸੀਰੀਜ਼ ਛੱਡਣੀ ਆ। ਇਹ 125 ਪ੍ਰਾਈਜ਼ ਆ, ਠੀਕ ਹੈ ਜੀ। ਫਿਰ ਆ ਗਿਆ 1000 ਰੁਪਏ ਦਾ ਪ੍ਰਾਈਜ਼। ਇਹ ਵੀ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ, ਮੋਹਰਲੀ ਸੀਰੀਜ਼ ਛੱਡ ਦੇਣੀ ਆ ਤੇ ਇੱਕ ਨੰਬਰ ਛੱਡ ਦੇਣਾ, ਠੀਕ ਹੈ ਜੀ। ਇਹ ਜਿਹੜੀ ਲੋਟਰੀ ਆ, ਪੰਜਾਬ ਸਰਕਾਰ ਦੀ ਲੋਟਰੀ ਡੇਲੀ ਨਿਕਲਦੀ ਆ। ਫਿਰ ਆ ਗਿਆ 500 ਰੁਪਏ ਦਾ ਇਨਾਮ। ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ, ਇਹ ਵੀ 125 ਪ੍ਰਾਈਜ਼ ਆ। ਐਂਡਲਾ ਪ੍ਰਾਈਜ਼ ਹੈਗਾ ਜੀ 100 ਰੁਪਏ ਦਾ। ਇਹ 17,500 ਪ੍ਰਾਈਜ਼ ਨਿਕਲਣੇ ਆ, 17,500, ਠੀਕ ਹੈ ਜੀ। ਤੇ Daily Lottery ਨਿਕਲਦੀ ਆ। ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਹੁੰਦਾ, ਉਹ 15 ਲੱਖ ਦਾ ਕਰਤਾ। ਪਹਿਲਾਂ ਹੁੰਦਾ ਸੀ 25 ਲੱਖ ਰੁਪਏ ਦਾ ਤੇ 5 ਲੱਖ ਦੀ ਸਕੀਮ। ਇਸ ਵਾਰ 15 ਲੱਖ ਰੁਪਏ ਦਾ ਇਨਾਮ, ਡੇਲੀ 5 ਵਜੇ ਡਰਾ ਹੁੰਦਾ, ਪਹਿਲਾਂ 6 ਵਜੇ ਡਰਾ ਹੁੰਦਾ ਸੀਗਾ। ਤੇ ਪੰਜਾਬ ਸਰਕਾਰ ਦੀ ਲੋਟਰੀ ਆ। ਜੇ ਤੁਹਾਡੇ ਕੋਲ ਪੰਜ ਸੀਰੀਜ਼ ਆਈਆਂ ਤਾਂ ਫਾਇਦਾ ਇਹ ਹੁੰਦਾ, ਪਹਿਲਾ ਪ੍ਰਾਈਜ਼ ਤੁਹਾਡਾ ਮਿਸ ਨਹੀਂ ਹੋਣਾ, ਠੀਕ ਹੈ ਜੀ। ਪਹਿਲਾ ਪ੍ਰਾਈਜ਼ ਮਿਸ ਨਹੀਂ ਹੋਣਾ। ਜੇ ਤੁਹਾਡੇ ਕੋਲ ਪੰਜ ਸੀਰੀਜ਼ ਆਈਆਂ, ਜੇ ਤੁਹਾਡੇ ਕੋਲ ਨੰਬਰ ਲੱਗ ਗਿਆ 50 413, ਤਾਂ ਤੁਹਾਨੂੰ 45,000 ਰੁਪਏ ਮਿਲਣਾ, ਠੀਕ ਹੈ। ਜੇ 4000 ਚ ਲੱਗਦਾ ਤਾਂ 20,000 ਰੁਪਏ ਮਿਲਣਾ, ਯਾਨੀ 5 ਗੁਣਾ ਇਨਾਮ ਮਿਲਣਾ। ਜੇ 2000 'ਚ ਲੱਗਦਾ ਤਾਂ 10,000 ਰੁਪਈਆ, ਜੇ 1000 ਵਿੱਚ ਲੱਗਦਾ ਤਾਂ 5000 ਰੁਪਈਆ ਮਿਲਦਾ, ਜੇ 500 'ਚ ਲੱਗਦਾ ਤਾਂ 2500 ਰੁਪਈਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 100 ਰੁਪਏ ਦਾ, ਜੇ ਇਹਦੇ ਵਿੱਚ ਲੱਗ ਗਿਆ ਤਾਂ 500 ਰੁਪਈਆ ਮਿਲ ਜਾਣਾ, ਯਾਨੀ 5 ਗੁਣਾ ਇਨਾਮ ਮਿਲਣਾ ਪਹਿਲੇ ਪ੍ਰਾਈਜ਼ ਨੂੰ ਛੱਡ ਕੇ, ਠੀਕ ਹੈ ਜੀ। ਕਿਉਂਕਿ ਪਹਿਲਾ ਪ੍ਰਾਈਜ਼ ਸੀਰੀਜ਼ ਨਾਲ ਆਉਣਾ, ਉਹ ਏ 'ਚ ਵੀ ਆ ਸਕਦਾ, ਬੀ 'ਚ ਵੀ। ਜਦੋਂ ਕੋਲ ਪੰਜ ਟਿਕਟਾਂ ਹੋਈਆਂ ਸੇਮ ਨੰਬਰ ਦੀਆਂ ਤਾਂ ਤੁਹਾਡਾ ਪਹਿਲਾ ਪ੍ਰਾਈਜ਼ ਵੀ ਮਿਸ ਨਹੀਂ ਹੋਣਾ। ਬਾਕੀ 9000, 4000, 2000, 1000, 500, 100 ਰੁਪਏ ਦੇ ਇਹ ਪੰਜ ਗੁਣਾ ਇਨਾਮ ਮਿਲਣੇ ਆ। ਪੰਜਾਬ ਸਰਕਾਰ ਦੀ ਇਹ ਲੋਟਰੀ ਆ, ਡੇਲੀ ਇਹਦਾ ਡਰਾਅ ਹੁੰਦਾ ਆ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰੇਕ ਲੋਟਰੀ ਦੀ ਵੀਡੀਓ ਆਪਾਂ ਅਪਡੇਟ ਦਿਆ ਕਰਾਂਗੇ, ਤੁਹਾਨੂੰ ਸਮਝਾਇਆ ਵੀ ਕਰਾਂਗੇ ਰਿਜ਼ਲਟ ਕਿੱਦਾਂ। ਬਸ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਕਰਨਾ ਹੈ, ਠੀਕ ਹੈ ਜੀ। ਇਹ ਲੋਟਰੀ ਜਿਹੜੀ ਗਰੰਟੀ ਨਹੀਂ ਹੈਗੀ। ਹਾਲੇ ਤੱਕ ਇਹਦੇ ਵਿੱਚ ਜਿਹੜੇ 25 ਕੁ ਇਨਾਮ ਨਿਕਲ ਚੁੱਕੇ ਆ Punjab 'ਚ, ਜਲੰਧਰ ਲੱਗੇ, ਲੁਧਿਆਣੇ ਲੱਗੇ, ਬਹੁਤ ਸਾਰੇ ਪ੍ਰਾਈਜ਼ ਲੱਗੇ ਆ ਤੇ ਇਹ ਜਿਹੜਾ 15 ਲੱਖ ਦਾ ਇਨਾਮ ਕਰਤਾ। ਤੇ ਬਾਕੀ YouTube channel subscribe ਜ਼ਰੂਰ ਕਰ ਲਓ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ ਇਸ YouTube channel ਤੇ ਮਿਲ ਜਾਣਾ। ਧੰਨਵਾਦ।